ਇੱਕ ਵਾਰੀ ਦੱਸਣ ਦਾ ਤਾਂ ਇਹਨਾਂ ਨੂੰ ਬਣਦਾ ਹੀ ਆ, ਇੱਕ ਵਾਰੀ ਤਾਂ ਸਾਨੂੰ ਇਤਲਾਹ ਕਰ ਦਈਏ। ਇੱਧਰ ਹੀ ਚੋਰਾਂ ਵਾਂਗੂ ਪਾੜ ਲਾ ਕੇ ਸਮਾਨ ਕੱਢ ਕੇ ਬਾਹਰ ਮਾਰਿਆ।
ਉਹਦਾ ਧੱਕੇ ਮਾਰਨ ਲੱਗ ਗਿਆ ਸਾਨੂੰ, ਕਹਿੰਦਾ ਪਰਾਂ ਹੋ ਜਾਓ, ਕਹਿੰਦਾ ਤੁਸੀਂ ਕਿਵੇਂ ਵਿੱਚ ਆਉਣੇ।
ਇਹ ਸਿਆਣੀ ਗੱਲ ਹੈ ਜੇ ਸਹੀ ਗੱਲ। ਲੜਾਈ ਲੜਾਂਗੇ ਤਾਂ ਵੀ ਉਨੀ ਲੜਾਈ ਹੈ, ਅੰਦਰ ਰੱਖ ਤਾਂ ਵੀ ਹੈ, ਠੀਕ ਹੈ। ਉਹ ਤਾਂ ਹੈਗੀ ਸਾਰਾ ਕੁਝ ਹੁੰਦਾ।
ਜਿਹੜੀਆਂ ਪਰਲੇ ਪਾਸੇ ਪਈਆਂ ਨੇ, ਉਹਦੀ ਵੀ ਵਾਈਟ ਸਮਾਨ ਜਿਹੜਾ ਪਰਲੇ ਪਾਸੇ।
ਚਲੋ ਤੁਰੋ ਯਾਰ, ਫਿਰ ਉਹਨਾਂ ਬਾਅਦ।
ਚਲੋ ਜੀ, ਚਲੀਏ।
ਬੜਾ ਕਿਹੜਾ ਦੁਬਾਰਾ ਫੋਨ ਕਰ ਲੈ ਚੱਲ ਨਾਲ। ਹਾਂਜੀ, ਬਣਾ ਲੈ। ਇੱਧਰ ਵੀ ਦਿਖਾਓ।
ਕੀ ਨਾਮ ਭਾਈ?
ਮੇਰਾ ਨਾਮ ਗੁਰਦੀਪ ਕੌਰ ਹੈ ਜੀ।
ਕੀ ਹੋਇਆ ਭਾਈ?
ਜੀ ਅਸੀਂ ਤਾਂ ਘਰੇ ਸੀਗੇ, ਪਤਾ ਨਹੀਂ ਕਿਵੇਂ ਅੰਦਰ ਦੀ ਪਾੜ ਲਾ ਲਿਆ, ਦੁਕਾਨ ਚੋਂ ਸਮਾਨ ਕੱਢ ਕੇ ਜਦੋਂ ਬਾਹਰ ਅਸੀਂ ਤਾਂ ਦੇਖਿਆ ਅਚਾਨਕ ਆ ਕੇ, ਸਾਨੂੰ ਤਾਂ ਦੱਸਿਆ ਵੀ ਨਹੀਂ ਇਹਨਾਂ ਨੇ ਵੀ ਅਸੀਂ ਸਮਾਨ ਬਾਹਰ ਕੱਢਣ ਲੱਗੇ ਆ।
ਕੀ ਫਿਰ ਤੁਹਾਡਾ ਪੁਲਿਸ ਵੀ ਚੱਲਦਾ ਕੀ?
ਪੁਲਿਸ ਸਾਡੇ ਕੋਰਟ ਕੇਸ ਚੱਲਦਾ ਜੀ, ਹਜੇ ਉਹਦਾ ਕੋਈ ਫੈਸਲਾ ਹੀ ਨਹੀਂ ਹੋਇਆ ਹੈਗਾ।
ਸਮਾਨ ਤੁਹਾਡਾ ਕੱਢ ਕੇ ਕਿੱਥੇ ਰੱਖਿਆ ਇਹਨਾਂ ਨੇ?
ਕੱਢ ਕੇ ਗਲੀ 'ਚ ਰੱਖਤਾ ਜੀ।
ਉਹਨਾਂ ਨੇ ਕੋਈ ਇਤਲਾਹ ਦਿੱਤੀ ਕੱਢ ਰਹੇ?
ਨਾ, ਸਾਨੂੰ ਕੋਈ ਇਤਲਾਹ ਨਹੀਂ ਕੀਤੀ ਹੈਗੀ ਵੀ ਅਸੀਂ ਸਮਾਨ ਬਾਹਰ ਕੱਢ ਰਹੇ ਹਾਂ, ਦੱਸਿਆ ਹੀ ਨਹੀਂ ਹੈਗਾ ਸਾਨੂੰ। ਇੱਧਰ ਦੀ ਜਿੰਦਾ ਲਾਤਾ, ਉੱਧਰ ਦੀ ਪਾੜ ਲਾ ਲਿਆ। ਐ ਨਹੀਂ ਪਤਾ ਵੀ ਸਾਡਾ ਕਿੰਨਾ ਕੁ ਸਮਾਨ ਉੱਧਰੋਂ ਚੱਕ ਕੇ ਲੈ ਗਏ ਹੋਣਗੇ। ਸਾਡੇ ਪੈਸੇ ਵੀ ਪਏ ਸੀ ਵਿੱਚ 15-20 ਹਜ਼ਾਰ ਰੁਪਈਆ ਅੰਦਰ ਕੈਸ਼ 'ਚ।
ਕੋਈ ਪੁਲਿਸ ਮੁਲਾਜ਼ਮ ਕੋਈ ਆਇਆ?
ਕੋਈ ਪੁਲਿਸ ਮੁਲਾਜ਼ਮ ਕੋਈ ਨਹੀਂ ਆਇਆ। ਫੋਨ ਕੀਤੇ ਜੀ 112 ਤੇ, ਉਹਨਾਂ ਨੇ ਕੋਈ ਹਜੇ ਤੱਕ ਨਹੀਂ ਪਹੁੰਚੇ ਹੈਗੇ।
ਵੀ ਕੀ ਨਾਮ ਆ?
ਗੁਰਚਰਨ ਕੌਰ ਆ ਵੀਰ ਜੀ।
ਮਤਲਬ ਕੀ ਚੱਕਰ, ਦੁਕਾਨ ਦਾ ਸਮਾਨ ਬਾਹਰ ਸੁੱਟਿਆ ਪਿਆ?
ਦੁਕਾਨ ਦਾ ਤਾਂ ਵੀਰ ਜੀ ਹੁਣ ਤੁਹਾਨੂੰ ਪਤਾ ਹੀ ਆ, ਦੇਖ ਲਾ ਵੀ ਕਿੰਨਾ ਸਮਾਨ ਖਰਾਬ ਆ ਹੁੰਦਾਗਾ। ਹੁਣ ਇਹਨਾਂ ਨੇ ਲੋਨ ਲੈ ਕੇ ਬੈਂਕ ਤੋਂ ਸਮਾਨ ਲਿਆ ਸੀਗਾ। ਹੁਣ ਗਰੀਬ ਬੰਦੇ ਤਾਂ ਸੂਈ ਲੈਣੀ ਬਹੁਤ ਮੁਸ਼ਕਲ ਹੈ, ਹਨਾ। ਇਹਨਾਂ ਦਾ ਲੱਖਾਂ 1.5 ਲੱਖ ਦਾ ਸਮਾਨ ਪਿਆਗਾ, ਹਨਾ। ਇਹਦੀ ਰੋਟੀ ਰੁਜ਼ਗਾਰ ਖਰਾਬ ਕਰਤੀ ਇਹਨਾਂ ਨੇ, ਨਾਲੇ ਸਾਡਾ ਮੁੰਡਾ ਕੁੱਟਿਆ ਇਹਨਾਂ ਨੇ। ਸਮਾਨ ਦਾ ਜਦ ਵਾਅਦਾ ਇਹਨਾਂ ਨੇ ਕੀਤਾ ਸੀ ਵੀ ਸਮਾਨ ਚੱਕਾਂਗੇ, ਪਹਿਲਾਂ ਸਾਡਾ ਮੁੰਡਾ ਕੁੱਟਿਆ ਇਹਨਾਂ ਨੇ। ਪਹਿਲਾਂ ਮੁੰਡਾ ਕੁੱਟਿਆ, ਫਿਰ ਇਹਨਾਂ ਨੇ ਨਹੀਂ ਸਮਾਨ ਚੱਕਿਆ ਹੈ। ਫਿਰ ਇਹਨਾਂ ਨੇ ਸਾਡੇ ਘਰ 'ਚ ਮੰਗਣਾ ਹੋਣ ਲੱਗ ਗਿਆ। ਇਹਨਾਂ ਨੇ ਮੌਕਾ ਦੇਖ ਲਿਆ ਵੀ ਉਹ ਮੰਗਣੇ ਤੇ ਚਲੇ ਗਏ ਸਾਰੇ, ਇਹਨਾਂ ਸਮਾਨ ਚੱਕ ਕੇ ਬਾਹਰੇ ਮਾਰਿਆ।
ਪੁਲਿਸ ਵਾਲੇ ਕੁਛ ਕਿਹਾ ਨਹੀਂ?
ਪੁਲਿਸ ਵਾਲਾ ਕੋਈ ਨਹੀਂ, ਕੋਈ ਕਾਰਵਾਈ ਨਹੀਂ ਕਰਦਾ ਹੈਗਾ। ਪੁਲਿਸ ਵਾਲਾ ਆਪ ਅੰਦਰ ਰਖਾ ਕੇ ਗਿਆ ਸੀਗਾ।
ਹੁਣ ਕੀ ਮੰਗ ਕਰਦੇ ਹੋ ਫਿਰ?
ਹੁਣ ਮੰਗ ਹੈ ਵੀ ਇਹਦੀ ਕੀਮਤ ਮਿਲਣੀ ਚਾਹੀਦੀ, ਜਿਹੜਾ ਖੇਹ ਵੀਰਾਨ ਹੋ ਗਿਆ ਜੀ। ਹੁਣ ਲੂਣ ਕਿੱਥੋਂ ਦਊਗਾ ਜਵਾਕ ਨੇ ਜਿਹੜਾ ਲਿਆਗਾ? ਜਿਹੜਾ ਲਿਆਗਾ ਉਹ ਵੀ ਭਰਨਾ ਹੀ ਆ ਨਾ। ਸਮਾਨ ਤਾਂ ਇੱਥੇ ਖੇਹ ਵੀਰਾਨ ਹੋ ਗਿਆ। ਕਾਹ ਦਾ ਸਮਾਨ ਵੇਚ ਕੇ ਹੀ ਸਮਾਨ ਫਿਰ ਪੈਸਾ ਦਿੰਦਾ ਜਿਹੜਾ ਲਿਆ ਤੀ ਇਹਨਾਂ ਨੇ। ਉਹ ਵਿਕਿਆ ਤਾਂ ਸਮਾਨ ਤਾਂ ਖਾਲੀਆਂ ਚ ਰੁਲਦਾ ਸੜਕਾਂ ਤੇ। ਵੀ ਕਾਹਦਾ ਲੂਣ ਦਊਗਾ ਵਿਚਾਰਾ, ਮੋੜੂਗਾ ਕਿਵੇਂ?
ਹਨੇਰੀ ਵੀ ਕਿੰਨੀ ਆਈ ਆ ਉਦਣ ਜਦੋਂ?
ਹਨੇਰੀ ਵੀ ਬਹੁਤ ਆਈ ਹੈ ਜੀ। ਹੁਣ ਇਹ ਕੀ ਪਤਾ ਸਾਰਾ ਸਮਾਨ ਬਾਹਰ ਕੱਢਿਆ ਕਿ ਨਹੀਂ, ਅੱਧਾ ਇਹਨਾਂ ਨੇ ਘਾਹ ਕੁੱਪ ਕਰਤਾ, ਖਾ ਪੀ ਲਿਆ।
ਕੀ ਨਾਮ ਆ ਜੀ?
ਮੇਰਾ ਨਾਮ ਅੰਕੂ ਜ਼ਖਮੀ ਜੀ।
ਕੀ ਮਾਮਲਾ ਜੀ ਇਹਨਾਂ ਦਾ?
ਦਿਲਬਾਗ ਸਿੰਘ ਜੀ ਪਿੰਡ ਰਟੋਲਾਂ ਦੇ ਰਹਿਣ ਵਾਲੇ, ਮੇਰੇ ਪੁਰਾਣੇ ਮਿੱਤਰ। ਇਹਨਾਂ ਦੇ ਵਾਈਫ ਮਨਿਆਰੀ ਦੀ ਦੁਕਾਨ ਕਰਦੇ ਨੇ ਜੀ, ਰਟੋਲਾ ਪਿੰਡ ਹੈ, ਕਿਰਾਏ ਤੇ ਦੁਕਾਨ ਹੈ। ਮੈਨੂੰ ਇਹਨਾਂ ਨੇ ਬੁਲਾਇਆ ਮੌਕੇ ਦੇ ਉੱਪਰ, ਤਾਂ ਮੈਂ ਦੇਖਿਆ ਕੁਝ ਬੰਦੇ ਨਾ ਧੱਕੇਸ਼ਾਹੀ ਦੇ ਨਾਲ ਇਹਨਾਂ ਦਾ ਸਮਾਨ ਦੁਕਾਨ ਚੋਂ ਬਾਹਰ ਕੱਢ ਕੇ ਸਿੱਟ ਰਹੇ ਨੇ, ਰੱਖ ਵੀ ਨਹੀਂ ਰਹੇ, ਸਿੱਟ ਰਹੇ ਨੇ ਬਾਹਰ। ਜਦੋਂ ਮਸਲੇ ਦਾ ਪਤਾ ਕਰਿਆ ਤਾਂ ਪਤਾ ਲੱਗਿਆ ਵੀ ਇੱਕ ਸ਼ਾਪ ਇਹ ਰੈਂਟ ਦੇ ਉੱਪਰ ਹੈ। ਜਦੋਂ ਸਾਰੀ ਗੱਲਬਾਤ ਕੀਤੀ।
ਨਹੀਂ ਨਾ ਮੁਲਾਜ਼ਮ ਸੀ ਕੋਲੇ ਉਦੋਂ?
ਮੈਂ ਤੁਹਾਨੂੰ ਦੱਸਦਾ ਜੀ, ਮੁਲਾਜ਼ਮ ਸਾਹਿਬਾਨ ਉਸ ਤੋਂ ਬਾਅਦ ਪਹੁੰਚੇ ਨੇ, ਪਰ ਜਦੋਂ ਮੁਲਾਜ਼ਮ ਸਾਹਿਬਾਨ ਪਹੁੰਚੇ ਤਾਂ ਉਹ ਬੰਦੇ ਉਦੋਂ ਸਮਾਨ ਕੱਢ ਰਹੇ ਸੀਗੇ ਬਾਹਰ। ਸਰਦਾਰ ਸੁਰਜੀਤ ਸਿੰਘ ਜਿਹੜੇ ਚੌਂਕੀ ਇੰਚਾਰਜ ਨੇ ਹਿਮਤਾਨਾ ਦੇ, ਉਹ ਵੀ ਪਹੁੰਚੇ। ਉਹਨਾਂ ਦੇ ਆਏ ਤੇ ਮੈਨੂੰ ਪਤਾ ਲੱਗਿਆ ਕਿ ਮਿਤੀ 4 ਅਪ੍ਰੈਲ 2025 ਨੂੰ ਇੱਕ ਲਿਖਤ ਸੰਬੰਧਿਤ ਚੌਂਕੀ ਦੇ ਵਿੱਚ ਦੋਨਾਂ ਧਿਰਾਂ ਵਿਚਕਾਰ ਹੋ ਗਈ ਸੀਗੀ ਕਿ ਦਿਲਬਾਗ ਸਿੰਘ ਹੋਰੀ ਦੁਕਾਨ ਨੂੰ ਖਾਲੀ ਕਰਨਗੇ। ਪਰ ਹੁੰਦਾ ਕੀ ਹੈ, ਜੋ ਮੇਰੀ ਜਾਣਕਾਰੀ 'ਚ ਗੱਲ ਆਈ ਹੈ ਔਰ ਪੁਲਿਸ ਵਾਲੇ ਉਸ ਗੱਲ ਨੂੰ ਪੁਖਤਾ ਵੀ ਕਰਦੇ ਨੇ, 3 ਤਰੀਕ ਨੂੰ ਖਾਲੀ ਕਰਨ ਤੋਂ ਇੱਕ ਦਿਨ ਪਹਿਲਾਂ 3 ਤਰੀਕ ਦੀ ਰਾਤ ਨੂੰ ਦਿਲਬਾਗ ਜੀ ਦੇ ਬ੍ਰਦਰ ਨੂੰ ਕੁੱਟਮਾਰ ਕੀਤੀ ਦੂਜੀ ਪਾਰਟੀ ਨੇ। ਜਦੋਂ ਆਪਣੀ ਗੱਲ ਹੋਈਗੀ ਵੀ 4 ਤਰੀਕ ਨੂੰ ਆਪਾਂ ਖਾਲੀ ਕਰ ਦੇਣਾ ਐਮੀਕੇਬਲੀ ਰਜਾਮੰਦੀ ਦੇ ਨਾਲ, ਫਿਰ ਕੁੱਟਮਾਰ ਦੀ ਉਹਦੇ ਵਿੱਚ ਲੋੜ ਕੀ ਪੈ ਗਈ? ਤਾਂ ਅਸੀਂ ਸਰਦਾਰ ਸੁਰਜੀਤ ਸਿੰਘ ਨੂੰ ਸਾਰੀ ਗੱਲ ਕਹੀ ਵੀ ਇੰਚਾਰਜ ਸਾਹਿਬ, ਵੀ ਧੱਕੇਸ਼ਾਹੀ ਹੋਈ ਹੈ, ਇਹਦੀ ਤੁਸੀਂ ਕਾਰਵਾਈ ਕਰੋ। ਕਾਰਵਾਈ ਦੇ ਵਿੱਚ 751 ਇਹ ਧਾਰਾ ਲਗਾਈ ਹੈ, ਜਦ ਕਿ ਧਾਰਾ ਤਾਂ ਇਹਦੇ ਤੋਂ ਵੱਧ ਬਣਦੀ ਹੈ, ਕੁੱਟਮਾਰ ਹੋਈ ਹੈ, ਐਮਐਲਆਰ ਕੱਟੀ ਹੈ। ਔਰ ਇੱਕ ਵੱਡੀ ਗੱਲ ਪਰਮਜੀਤ ਜੀ, ਜਦੋਂ ਮੈਂ ਉੱਥੇ ਮੌਕੇ ਤੇ ਪਹੁੰਚਿਆ ਔਰ ਸਰਦਾਰ ਸੁਰਜੀਤ ਸਿੰਘ ਵੀ ਮੌਕੇ ਤੇ ਆਏ ਨੇ, ਤਾਂ ਅਸੀਂ ਬੇਨਤੀ ਕਰੀ ਵੀ ਇੰਚਾਰਜ ਸਾਹਿਬ, ਜਿਸ ਤਰ੍ਹਾਂ ਦੀ ਵੀ ਸਥਿਤੀ ਹੈਗੀ ਹੈ ਦੁਕਾਨ ਦੀ, ਵੀ ਤੁਸੀਂ ਉਸੇ ਤਰ੍ਹਾਂ ਦੀ ਬਰਕਰਾਰ ਰਹਿਣ ਦਿਓ। ਨਾ ਤਾਂ ਸਾਡੇ ਵਾਲੀ ਪਾਰਟੀ ਕੋਈ ਸਮਾਨ ਕੱਢੇ ਰੱਖੇ, ਨਾ ਦੂਜੀ ਪਾਰਟੀ ਨੂੰ ਕਹਿ ਦਿਓ ਵੀ ਐਂਟਰ ਕਰਨ, ਨਾ ਕੱਢਣ ਨਾ ਰੱਖਣ ਕੁਝ ਵੀ। ਤਾਂ ਉਹਨਾਂ ਨੇ ਸਾਫ਼ ਕਿਹਾ ਵੀ ਹਾਂਜੀ, ਇਸੇ ਤਰ੍ਹਾਂ ਦੀ ਸਥਿਤੀ ਰਹੂਗੀ। ਅਸੀਂ ਬੇਨਤੀ ਕਰੀ ਵੀ ਬਹਿ ਕੇ ਗੱਲ ਕਰਾਂਗੇ, ਪਰ ਉਸ ਤੋਂ ਬਾਅਦ ਵੀ ਜੋ ਮੇਰੇ ਨੌਲੇਜ ਦੇ ਵਿੱਚ ਗੱਲ ਆਈ ਹੈ ਔਰ ਮੈਂ ਦੇਖਿਆ ਵੀ ਹੈ ਜਾ ਕੇ, ਦੂਜੀ ਪਾਰਟੀ ਸਮਾਨ ਅੰਦਰ ਰੱਖਦੀ ਰਹੀ ਹੈ, ਕੰਸਟਰਕਸ਼ਨ ਤੱਕ ਕਰਦੀ ਰਹੀ ਹੈ। ਔਰ ਇਹ ਕੰਮ ਕੋਈ ਛੋਟੇ ਮੋਟੇ ਤਾਂ ਹੈ ਨਹੀਂ ਵੀ ਅੱਖ ਬਚਾ ਕੇ ਕਰਕੇ ਚਲੇ ਗਏ, ਸ਼ਰੇਆਮ ਕਰਨ ਵਾਲੇ ਕੰਮ ਨੇ। ਸੋ ਅਸੀਂ ਉੱਚ ਅਫਸਰਾਂ ਨੂੰ ਵੀ ਇਹਦੀ ਬੇਨਤੀ ਕਰੀ ਹੈ, ਪਰ ਕੁੱਲ ਮਿਲਾ ਕੇ ਨਾ ਜਿਹੜਾ ਸਾਰਾ ਐਪੀਸੋਡ ਹੈ ਨਾ, ਉਹਦੇ ਵਿੱਚ ਸਰਦਾਰ ਸੁਰਜੀਤ ਸਿੰਘ ਚੌਂਕੀ ਇੰਚਾਰਜ ਹਿਮਤਾਨਾ ਦਾ ਚੰਗਾ ਰੋਲ ਨਹੀਂ ਰਿਹਾ, ਵਧੀਆ ਰੋਲ ਨਹੀਂ ਰਿਹਾ। ਪ੍ਰੈਸ਼ਰ ਪੈ ਜਾਂਦਾ ਹੈ, ਮੈਂ ਮੰਨਦਾ, ਪਰ ਇਹ ਗੱਲ ਕੀ ਬਣਦੀ ਹੈ ਵੀ ਕੋਈ ਇਹਨਾਂ ਦੀ ਸੁਣਵਾਈ ਨਾ ਕੀਤੀ ਜਾਵੇ। ਅੱਜ ਅਸੀਂ ਸੁਰਜੀਤ ਸਿੰਘ ਨੂੰ ਮਾਨਯੋਗ ਮਲੇਰਕੋਟਲਾ ਕੋਰਟ ਦੇ ਵਿੱਚ ਪਰਸਨਲੀ ਆ ਕੇ ਮਿਲੇ ਆ, ਤਾਂ ਮੈਂ ਇੱਥੇ ਫੇਰ ਇਹ ਬੇਨਤੀ ਕਰੀ ਹੈ ਵੀ ਇੰਚਾਰਜ ਸਾਹਿਬ, ਤੁਸੀਂ ਇਹਦੀ ਜੋ ਬਣਦੀ ਕਾਰਵਾਈ ਉਹ ਕਰੋ। ਜਿਹੜੀ ਦੁਕਾਨ ਖਾਲੀ ਹੈ ਉਹਦੀ ਕਰਵਾ ਕੇ ਦੇਣ ਦੀ ਜ਼ਿੰਮੇਵਾਰੀ ਮੇਰੀ ਰਹੀ, ਚਾਹੇ ਮੈਂ ਅੰਦਰੋਂ ਖੁਦ ਨਾਲ ਲੱਗ ਕੇ ਸਮਾਨ ਬਾਹਰ ਰਖਾਵਾਂ, ਤਾਂ ਦੁਕਾਨ ਖਾਲੀ ਤੁਹਾਨੂੰ ਮਿਲੂਗੀ। ਪਰ ਜੋ ਕੁੱਟਮਾਰ ਹੋਈ ਹੈ ਔਰ ਜਿਹੜਾ ਸਮਾਨ ਧੱਕੇ ਨਾਲ ਦੁਕਾਨ ਦੇ ਵਿੱਚੋਂ ਬਾਹਰ ਕੱਢ ਕੇ ਸਿੱਟਿਆ ਗਿਆ ਹੈ, ਉਹਦੀ ਕਾਰਵਾਈ ਜ਼ਰੂਰ ਕੀਤੀ ਜਾਵੇ। ਤੇ ਮਾਧਿਅਮ ਰਾਹੀਂ ਮੰਗ ਵੀ ਇਹੀ ਕਰਦੇ ਹਾਂ ਕਿ ਜੋ ਬਣਦੀ ਕਾਰਵਾਈ ਹੈ, ਦੇਖੋ ਕੱਲੀ 751 ਦਾ ਹੱਲ ਨਹੀਂ ਹੈ। ਜੋ ਉਹਨਾਂ ਨੇ ਕੁੱਟਮਾਰ ਕੀਤੀ ਹੈ, ਉਹਦੀ ਬਿਲਕੁਲ ਧਾਰਾ ਜੋ ਵੱਧ ਧਾਰਾ ਉਹਨਾਂ ਦੇ ਉੱਪਰ ਬਣਦੀ ਹੈ ਕੁੱਟਮਾਰ ਦੀ, ਉਹ ਲੱਗਣੀ ਚਾਹੀਦੀ ਹੈ। ਔਰ ਜੋ ਉਹਨਾਂ ਨੇ ਸਮਾਨ ਬਾਹਰ ਕੱਢ ਕੱਢ ਸਿੱਟਿਆ ਰੋਡ ਦੇ ਉੱਪਰ, ਉਹਦਾ ਉਹਨਾਂ ਨੂੰ ਮੁਆਵਜ਼ਾ ਬਿਲਕੁਲ ਦੇਣਾ ਚਾਹੀਦਾ ਹੈ।
ਹਾਂਜੀ, ਕੀ ਨਾਮ ਹੈ ਜੀ?
ਜੋਰਾ ਸਿੰਘ ਚੀਮਾ।
ਜੋਰਾ ਜੀ, ਕੀ ਮਾਮਲਾ ਹੈ ਦਿਲਬਾਗ ਸਿੰਘ ਦਾ?
ਦਿਲਬਾਗ ਸਿੰਘ ਦਾ ਮਸਲਾ ਸਾਡੇ ਧਿਆਨ 'ਚ ਆਇਆ, ਜੋ ਸਾਡੇ ਐਮਸੀ ਸਾਹਿਬ ਨੇ ਦੱਸਿਆ ਹੈ ਪੂਰੀ ਡਿਟੇਲ। ਆਖਰ ਦਾ ਗੱਲ ਇਹੀ ਬਣਦੀ ਹੈ, ਜੋ ਸਮਾਨ ਅੱਜ ਵੀ ਅਸੀਂ ਮੌਕੇ ਤੇ ਗਏ ਹਾਂ, ਸਮਾਨ ਬਾਹਰ ਪਿਆ ਹੈ। ਜਿਹੜੀ 751 ਦੀ ਗੱਲ ਇਹਨਾਂ ਨੂੰ ਕਹੀਏ, ਮੈਂ ਤਾਂ ਇਹ ਵੀ ਸਮਝਦਾ ਹਾਲੇ ਤਾਂ ਜਿਹੜੇ ਹਿਸਾਬ ਨਾਲ ਗੱਲ ਹੈ ਵੀ 751 ਵੀ ਹੋਈ ਨਹੀਂ ਹੋਣੀ। ਜੇ 751 ਵੀ ਹੋਈ ਹੈ ਤੇ ਇਹ ਮੰਨ ਲੈਂਦੇ ਆ ਕਿ ਵੀ ਜਿਹੜੀ ਉਹ ਐਮਐਲਆਰ ਦੇ ਵਿੱਚ ਆਈ ਹੈ, ਕੁਛ ਇਹੋ ਜਿਹੀਆਂ ਧਾਰਾਂ ਨੇ ਉਹਦੇ 751 ਬਣ ਜਾਂਦੀ ਹੈ, ਪਰ ਬੜੀ ਹੋਣੀ, ਉਹਦੇ ਵਿੱਚ ਸਹਿਮਤ ਹੋ ਸਕਦੇ ਆ। ਪਰ ਜਦੋਂ ਇਹਨਾਂ ਨੇ ਉੱਪਰ ਅਫਸਰਾਂ ਨੂੰ ਤੇ ਸਾਰੀਆਂ ਦਰਖਾਸਤਾਂ ਚੌਂਕੀ ਦੇ ਵਿੱਚ ਆਈਆਂ ਹੋਈਆਂ ਨੇ, ਮੌਕੇ ਤੇ ਵੀ ਜਿਹੜਾ ਚੌਂਕੀ ਇੰਚਾਰਜ ਸਰਜੀਤ ਸਿੰਘ ਪਹੁੰਚਿਆ ਵੀ ਉਹਦੇ ਸਮਾਨ ਦੇ ਵਿੱਚ ਜਿਹੜਾ ਇਹਦਾ ਸਮਾਨ ਬਾਹਰ ਕੱਢ ਰਹੇ ਸੀ ਤੇ ਬਾਹਰ ਛੱਟ ਰਹੇ ਸੀ, ਤਾਂ ਉਹ ਤੇ ਦੂਸਰਾ ਇਹ ਉਹ ਦੁਕਾਨ ਦੇ ਉੱਤੇ ਕਾਬਜ਼, ਇੱਕ ਪਾਸੇ ਤਾਂ ਅੱਜ ਵੀ ਉਹਨਾਂ ਦਾ ਜਿੰਦਾ ਲੱਗਿਆ, ਇੱਕ ਪਾਸੇ ਦੂਏ ਨੇ ਲਾਏ। ਇਹਦਾ ਮਤਲਬ ਤਾਂ ਸਿੱਧ ਹੁੰਦਾ ਵੀ ਉਹ ਦੁਕਾਨ ਦੇ ਉੱਪਰ ਇਹ ਕਾਬਜ਼ ਸੀ ਹੈ, ਪਰ ਉਹਦਾ ਜਿਹੜਾ ਸਮਾਨ ਧੱਕੇ ਨਾਲ ਕੱਢਿਆ ਗਿਆ, ਉਹਦੇ ਤੇ ਚੌਂਕੀ ਇੰਚਾਰਜ ਵੱਲੋਂ ਜੋ ਕਾਰਵਾਈ ਨਹੀਂ ਕਰਨੀ ਚਾਹੀਦੀ ਉਹ ਨਹੀਂ ਕੀਤੀ। ਪਰ ਉਹ ਇਹਦੇ ਵਿੱਚ ਜੋ ਇਹਨਾਂ ਨੇ ਗੱਲ ਦੱਸੀ ਹੈ, ਦੁਕਾਨ ਦਾ ਮਾਲਕ ਕੋਈ ਹੋਰ ਹੈ, ਜਿਹੜੇ ਦੁਕਾਨ ਦਾ ਸਮਾਨ ਬਾਹਰ ਕਿਸੇ ਨੇ ਕੱਢ ਕੇ ਸਿੱਟਿਆ ਹੈ, ਜਿਵੇਂ ਦਿਲਬਾਗ ਸਿੰਘ ਨੇ ਦੱਸਿਆ ਹੈ ਵੀ ਉਹਦਾ ਪਿਛੋਕੜ ਕਿਉਂ ਉਹਦਾ ਨਾਂ ਤੇ ਮੈਨੂੰ ਵੀ ਪਤਾ ਵੀ ਕੋਈ ਅਫਸਰ ਵੀ ਇਹ ਜਦੋਂ ਵੀ ਮੰਤਰੀ ਦਾ ਮੇਰਾ ਜੀਜਾ, ਕੋਈ ਕਹਿੰਦਾ ਮੇਰਾ ਕੋਈ ਫਲਾਣਾ ਹੈ, ਕੋਈ ਕਹਿੰਦਾ ਕਿ ਮੈਂ ਕੋਈ, ਇਹਦੇ ਨਾਲ ਉਹ ਤੇ ਇਹ ਪ੍ਰਭਾਵ ਪੈਂਦਾ। ਪਰ ਜਿਹੜੀ ਵਰਦੀ ਪਾਈ ਆ, ਮੈਂ ਵੀ ਵਰਦੀ ਪਾਈ ਆ, ਮੈਂ ਵੀ ਵਰਦੀ 'ਚ ਰਹਿ ਕੇ ਆਇਆ, ਨਾਨ ਕਮਿਸ਼ਨ ਅਫਸਰ ਰਿਟਾਇਰ ਹਾਂ। ਵਰਦੀ ਸਾਨੂੰ ਇਹ ਕਹਿੰਦੀ ਹੈ ਵੀ 19-20 ਦਾ ਤਾਂ ਅਸੀਂ ਕਰ ਸਕਦੇ ਹਾਂ, ਪਰ ਜਿਹੜਾ ਬਾਕੀ ਕਾਰਵਾਈ ਉਹ ਕਿਉਂ ਨਹੀਂ ਕੀਤੀ? ਇਹਦੇ ਵਿੱਚ ਜਿੱਥੇ ਉਹ ਦੋਸ਼ੀ ਨੇ ਦੂਸਰੇ ਦੁਕਾਨ ਮਾਲਕ ਤੋਂ ਦੂਸਰੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹਦੇ ਵਿੱਚ ਸਰਜੀਤ ਸਿੰਘ ਵੀ ਭਾਗੀਦਾਰ ਹੈ, ਇਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਬਈ ਤੁਸੀਂ ਦਿਹਾੜੀ ਤੇ ਹੋ? ਹਾਂ। ਕੀ ਨਾਮ ਹੈ ਤੇਰਾ?
ਕੀ ਨਾਮ ਤੁਹਾਡਾ?
ਮੈਨੂੰ ਤੇਜ਼ਦਾਰ ਹੈ।
ਇਹ ਸਮਾਨ ਕੱਢ ਰਹੇ ਹੋ ਦੁਕਾਨ ਦਾ ਜੀ ਬਾਹਰੇ, ਕਿਹੜੀ ਦੁਕਾਨ ਆ, ਕੀ ਚੱਕਰ ਹੈ ਜੀ?
ਹਾਂਜੀ।
ਇਹ ਦੁਕਾਨ ਤੋਂ ਸਮਾਨ ਕੱਢ ਰਹੇ ਹੋ ਬਾਹਰੇ, ਕਿਹਦੀ ਦੁਕਾਨ ਆ, ਕੀ ਚੱਕਰ ਹੈ ਜੀ?
ਦੁਕਾਨ ਤਾਂ ਹੈ ਜੀ ਸਾਡੀ, ਇਸ ਨੂੰ ਭਾਈ ਬੰਦੀ ਤੌਰ ਤੇ 2 ਮਹੀਨੇ ਖਾਤਰ ਦਿੱਤੀ ਸੀ। ਉਹ ਇਹਨੇ ਮੇਰੇ ਕੋਲੇ ਦੀ ਦੁਕਾਨ ਰੱਖੀ ਹੋਈ ਸੀ ਜੀ, ਉੱਥੇ ਨੂੰ ਕਿਰਾਇਆ ਮਹਿੰਗਾ ਪੈਂਦਾ ਸੀ ਦੁਕਾਨ ਦਾ। ਇਹਨੇ ਮੇਰੇ ਭਤੀਜੇ ਦੀ ਮਿੰਨਤ ਕਰਨੀ, ਕਹਿੰਦਾ ਵੀਰੇ ਮੇਰਾ ਸਮਾਨ ਬਹੁਤ ਆ, ਇਹ ਰੁਲਦਾ ਜੀ, ਵੀ ਤੂੰ ਇੱਥੇ 2 ਮਹੀਨੇ ਚੜਾ ਲਾ, ਮੈਂ ਆਹ ਰੋਡ ਦੇ ਉੱਤੇ ਕੋਈ ਨਾ ਕੋਈ ਹੱਲ ਕਰ ਲੂੰਗਾ। ਇਹ ਵੀ ਅਸੀਂ ਸਾਡੇ ਮਨ ਦੇ ਵਿੱਚ ਰਿਹਾ ਵਾ ਵੀ ਚੱਲ ਕੋਈ ਨੀ, ਭਾਈਚਾਰਾ ਆਪਣਾ। ਅਸੀਂ ਜੀ ਇਹਨੂੰ ਦੁਕਾਨ 2 ਮਹੀਨੇ ਖਾਤਰ ਦੇ ਦਿੱਤੀ, ਦੋ ਦੀ ਬਜਾਏ ਨਾ, ਨਾ ਜੀ, ਕੋਈ ਨਹੀਂ।
ਲਿਖਤ ਕਰੀ ਸੀ ਕੋਈ 2 ਮਹੀਨੇ? ਉਹਦਾ ਭਾਈ ਬੰਦੀ ਦਾ। ਹੈਲੋ।
ਹੈਲੋ।
ਇੰਚਾਰਜ ਸਾਹਿਬ, ਕੀ ਹਾਲ ਨੇ?
ਠੀਕ ਠਾਕ ਸਰ ਜੀ, ਕੌਣ ਜੀ?
ਚੌਂਕੀ ਇੰਚਾਰਜ ਹਿੰਮਤਾਣਾ ਸਰੀਰ ਸਿੰਘ ਬੋਲਦੇ ਹੋ?
ਹਾਂਜੀ, ਹਾਂਜੀ।
ਬਲਜੀਤ ਸਿੰਘ ਬੋਲਦਾ, ਪ੍ਰੈਸ ਰਿਪੋਰਟਰ।
ਹਾਂਜੀ ਵੀਰ ਜੀ, ਹਾਂਜੀ।
ਕਿਵੇਂ ਹੋ, ਠੀਕ ਹੋ?
ਠੀਕ ਠਾਕ ਜੀ।
ਕਿੱਥੇ ਹੋ?
ਮੈਂ ਤਾਂ ਇੱਧਰ ਡਿਊਟੀ ਗਿਆ ਆਇਆ।
ਅੱਛਾ, ਹੈ ਨਹੀਂ ਚੌਂਕੀ 'ਚ?
ਨਾ ਜੀ।
ਅੱਛਾ, ਉਹਨਾਂ ਨੇ ਯਾਰ ਪੀਸੀ ਕਰੀ ਦੀ, ਕਈ ਦਿਨ ਹੋ ਗਏ ਆਪਣੇ ਰਟੋਲਾਂ ਵਾਲਿਆਂ ਨੇ।
ਹਾਂਜੀ।
ਉਹਦੇ ਬਾਰੇ ਤੁਹਾਡੀ ਬਾਈਟ ਕਰਨੀ ਸੀ, ਚਲੋ ਫੋਨ ਤੇ ਹੀ ਕਰ ਲੈਂਦੇ ਹਾਂ, ਤੁਸੀਂ ਦੱਸ ਦਿਓ ਉਹਦੇ 'ਚ ਕੀ ਹੋਇਆ ਜੀ, ਕੇਸ 'ਚ ਕੋਈ ਕਾਰਵਾਈ ਕੀ ਹੋਈ ਕੁਛ?
ਕਾਰਵਾਈ ਤਾਂ ਉਹ ਆਪਣੇ ਜਿਹੜੀ ਇਹਨਾਂ ਦੀ ਐਮਐਲਆਰ ਸੀ ਤੇ ਬ੍ਰਦਰ ਦੀ ਦਿਲਬਾਗ ਦੀ ਜੀ।
ਹਾਂਜੀ।
ਉਹਦੇ ਤੇ ਕਾਰਵਾਈ ਕਰਤੀ ਜੋ ਬਣਦੀ ਸੀਗੀ ਜੀ।
ਅੱਛਾ ਜੀ, ਠੀਕ ਆ, ਜਿਹੜਾ ਉਹ ਕੁੱਟਮਾਰ ਵਾਲਾ ਸੀਗਾ ਜੀ?
ਹਾਂਜੀ ਹਾਂ, ਜਿਹੜੇ ਇਹਦੇ ਬ੍ਰਦਰ ਨਾਲ ਕੁੱਟਮਾਰ ਹੋਈ ਸੀਗੀ ਜੀ।
ਠੀਕ ਆ ਜੀ, ਉਹ ਇੱਕ ਹੋਰ ਦੀ ਹਾਂਜੀ।
ਜਿਹੜੀ ਜੋ ਬਣਦੀ ਸੀ ਕਾਰਵਾਈ ਉਹ ਕਰਤੀ ਜੀ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਜਿਹੜਾ ਇਹ ਆਪਣੇ ਇਹਨਾਂ ਦਾ ਦੁਕਾਨ ਵਾਲਾ ਕੋਈ ਆਪਣੇ ਹੈਗਾ ਕੋਈ, ਉਹ ਕੋਰਟ 'ਚ ਚੱਲ ਰਿਹਾ ਕੇਸ ਇਹਨਾਂ ਦਾ।
ਅੱਛਾ ਜੀ।
ਹਾਂਜੀ ਹਾਂ, ਇਹਨਾਂ ਨੇ ਇਹੀ ਕਿਹਾ ਵੀ ਆਪਦਾ ਮਾਨਯੋਗ ਅਦਾਲਤ 'ਚ ਆਪਦਾ ਚਾਰਾਜੋਈ ਕਰੋ ਜੋ ਹੈਗੀ ਆ।
ਠੀਕ ਹੈ ਜੀ। ਨਹੀਂ, ਉਹ ਕਹਿੰਦੇ ਵੀ ਉਦੋਂ ਸਰੀਰ ਸਿੰਘ ਵੀ ਉੱਥੇ ਮੌਕੇ ਤੇ ਆ ਗਏ ਸੀ ਤੇ ਸਮਾਨ ਦੁਕਾਨ ਦਾ ਬਾਹਰੇ ਕੱਢਿਆ ਉਹਨਾਂ ਨੇ, ਸਿੱਟਿਆ ਗਾ।
ਹਾਂਜੀ।
ਤੇ ਉਹ ਇਹਨਾਂ ਨੇ ਦਰਖਾਸਤ ਦਿੱਤੀ ਐਸਐਸਪੀ ਸਾਹਿਬ ਦੇ, ਉਹਦਾ ਦਰਖਾਸਤ ਦਾ ਕੀ ਬਣਿਆ ਜੀ?
ਉਹ ਦਰਖਾਸਤ ਵਾਲੇ ਪੈਂਡਿੰਗ ਵਾਲੇ ਆਏ ਨਹੀਂ ਸਾਡੇ ਕੋਲੇ ਉਧਰੋਂ ਜੀ।
ਅੱਛਾ, ਠੀਕ ਆ।
ਹਾਂਜੀ, ਹਾਂਜੀ।
ਹਾਂ, ਤਾਂ ਤੁਹਾਡੇ ਕੋਲ ਦਰਖਾਸਤ ਆਈ ਨਹੀਂ ਹਜੇ ਉਹ?
ਨਹੀਂ, ਆਈ ਨਹੀਂ ਹੈਗੀ, ਹਾਂਜੀ।
ਚਲੋ ਠੀਕ ਆ ਜੀ।
ਹਾਂਜੀ।